ਹੁਸ਼ਿਆਰਪੁਰ ਵਿਖੇ ਭਾਜਪਾ ਜ਼ਿਲ੍ਹਾ ਯੁਵਾ ਮੋਰਚਾ ਵੱਲੋਂ ਡਾਕਟਰ ਰਮਨ ਘਈ ਦੀ ਅਗਵਾਈ ਹੇਠ ਬੰਗਾਲ ਸਰਕਾਰ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਜਿੱਥੇ ਸਮੂਹ ਭਾਜਪਾ ਵਰਕਰਾਂ ਨੇ ਬੰਗਾਲ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਰਮਨ ਘਈ ਨੇ ਦੱਸਿਆ ਕਿ ਬੀਤੇ ਦਿਨੀਂ ਬੰਗਾਲ ਦੀ ਸੰਦੇਸ਼ਖਾਲੀ ਜਗ੍ਹਾ ਵਿਖੇ ਭਾਰਤੀ ਮਹਿਲਾ ਮੋਰਚਾ ਦੀਆਂ ਮਹਿਲਾਵਾਂ ਨਾਲ ਟੀਐਮਸੀ ਸਰਕਾਰ ਦੇ ਲੋਕਾਂ ਵੱਲੋਂ ਘਿਨੌਣੀ ਹਰਕਤ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਹੀ ਉਨ੍ਹਾਂ ਵੱਲੋਂ ਇਹ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ। ਉਨ੍ਹਾਂ ਮੰਗ ਕੀਤੀ ਕਿ ਬੰਗਾਲ ਵਿੱਚ ਕਾਨੂੰਨ ਵਿਵਸਥਾ ਨੂੰ ਸਹੀ ਕੀਤਾ ਜਾਵੇ ਅਤੇ ਮਮਤਾ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ। ਉਨ੍ਹਾਂ ਨਾਲ ਹੀ ਕਿਹਾ ਕਿ ਅਗਰ ਉਨ੍ਹਾਂ ਦੀ ਇਸ ਮੰਗ ਨੂੰ ਪੂਰਾ ਨਾ ਕੀਤਾ ਤਾਂ ਉਹ ਸੰਘਰਸ਼ ਕਰਨ ਲਈ ਮਜਬੂਰ ਹੋਣਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਹੁਸ਼ਿਆਰਪੁਰ ਵੱਲੋਂ ਇਹ ਬੰਗਾਲ ਦੀ ਟੀਐਮਸੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ। ਪਿਛਲੇ ਦਿਨੀਂ ਜੋ ਬੰਗਾਲ ਵਿੱਚ ਸੰਦੇਸ਼ਖਾਲੀ ਜਗ੍ਹਾ ਦੇ ਨਾਂ ਤੇ ਭਾਰਤੀ ਮਹਿਲਾ ਮੋਰਚਾ ਦੀਆਂ ਲੇਡੀਜ਼ ਨਾਲ ਔਰ ਆਮ ਲੇਡੀਜ਼ ਨਾਲ ਜੋ ਟੀਐਮਸੀ ਦੇ ਕਾਰਿਆਕਰਤਾ ਨੇ, ਨੇਤਾਵਾਂ ਨੇ ਉੱਥੇ ਗੁੰਡਾਗਰਦੀ ਕੀਤੀ ਹੈ, ਜੋ ਉਹਨਾਂ ਨੇ ਮੀਡੀਆ ਦੇ ਸਾਹਮਣੇ ਬਿਆਨ ਦਿੱਤਾ ਆ ਕਿ ਉਹਨਾਂ ਨੂੰ ਆਪਣੇ ਦਫ਼ਤਰ ਲੈ ਜਾਂਦੇ ਸੀ ਧੱਕੇ ਨਾਲ ਔਰ ਉੱਥੇ ਉਹਨਾਂ ਨਾਲ ਗਲਤ ਹਰਕਤਾਂ ਹੋਈਆਂ, ਬਲਾਤਕਾਰ ਹੋਏ ਆ। ਸਰਕਾਰ ਨੂੰ ਰਿਪੋਰਟ ਕਰਨ ਦੇ ਬਾਵਜੂਦ ਵੀ ਸਰਕਾਰ ਨੇ ਉਹਨਾਂ ਬਲਾਤਕਾਰੀਆਂ ਦਾ ਸਾਥ ਦਿੱਤਾ ਔਰ ਐਫਆਈਆਰ ਲੌਜ ਨਹੀਂ ਹੋਈਆਂ। ਜਦੋਂ ਮੀਡੀਆ ਦਾ ਪ੍ਰੈਸ਼ਰ ਪਿਆ ਤੇ ਉਹਨਾਂ ਨੇ ਮੂੰਹ ਲੀਪਾ ਪੇਤੀ ਕਰਕੇ ਐਫਆਈਆਰ ਲੌਜ ਹੋਈ ਆ ਔਰ ਗ੍ਰਿਫਤਾਰੀਆਂ ਨਹੀਂ ਹੋ ਰਹੀਆਂ। ਔਰ ਉਲਟਾ ਉੱਥੇ ਦੀ ਮੁੱਖ ਮੰਤਰੀ, ਜੋ ਆਪ ਇੱਕ ਮਹਿਲਾ ਮਮਤਾ ਬੈਨਰਜੀ, ਉਹ ਪੀੜਤਾਂ ਨੂੰ ਇਨਸਾਫ ਦੇਣ ਦੀ ਬਜਾਏ, ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਉਲਟਾ ਉਹਨਾਂ ਦਾ ਪੱਖਬਾਜ਼ੀ ਕਰਦੀ ਹੈ ਕਿ ਨਹੀਂ ਜੀ, ਕੁਛ ਨਹੀਂ ਹੋਇਆ, ਇਹ ਜੋ ਲੇਡੀਜ਼ ਹੈ ਇਹ ਝੂਠੇ ਬਿਆਨ ਦਿੰਦੀਆਂ। ਔਰ ਬੜੀ ਸ਼ਰਮ ਦੀ ਗੱਲ ਹੈ, ਇੱਕ ਮਹਿਲਾ ਹੋ ਕੇ ਮਹਿਲਾਵਾਂ ਦੇ, ਇੰਨੀਆਂ ਮਹਿਲਾਵਾਂ ਜੋ ਮੀਡੀਆ ਦੇ ਸਾਹਮਣੇ ਆ ਕੇ ਕਹਿ ਰਹੀਆਂ ਵੀ ਸਾਡੇ ਨਾਲ ਵੀ ਆਹ ਅਤਿਆਚਾਰ ਹੋਇਆ, ਉਹਨਾਂ ਨੂੰ ਇਗਨੋਰ ਕਰਕੇ ਦੋਸ਼ੀਆਂ ਦਾ ਸਾਥ ਦੇ ਰਹੀ ਆ। ਅੱਜ ਮਮਤਾ ਬੈਨਰਜੀ ਦੀ ਸਰਕਾਰ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਹੁਸ਼ਿਆਰਪੁਰ ਵੱਲੋਂ ਇਹ ਪ੍ਰੋਟੈਸਟ ਕੀਤਾ ਗਿਆ, ਪੁਤਲਾ ਫੂਕਿਆ ਗਿਆ। ਅਸੀਂ ਰਾਸ਼ਟਰਪਤੀ ਤੋਂ ਮੰਗ ਕਰਦੇ ਹਾਂ, ਬੰਗਾਲ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਜਿੰਨੀ ਖਰਾਬ ਹੋ ਚੁੱਕੀ ਆ, ਤੁਰੰਤ ਉੱਥੇ ਮਮਤਾ ਸਰਕਾਰ ਨੂੰ ਬਰਖਾਸਤ ਕਰਕੇ ਰਾਸ਼ਟਰਪਤੀ ਰਾਜ ਲਗਾਇਆ ਜਾਏ ਔਰ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਪੀੜਤਾਂ ਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ ਔਰ ਭਵਿੱਖ ਵਿੱਚ ਉਹਨਾਂ ਦੇ ਪੂਰੀ ਉਹਨਾਂ ਦੀ ਸੁਰੱਖਿਆ ਦੀ ਇੱਕ ਗਰੰਟੀ ਰਾਸ਼ਟਰਪਤੀ ਨੂੰ ਤੇ ਰਾਜਪਾਲ ਨੂੰ ਦੇਣੀ ਚਾਹੀਦੀ ਉੱਥੇ ਰਾਸ਼ਟਰਪਤੀ ਰਾਜ ਲਾ ਕੇ।
ਅੱਜ ਦਾ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਭਾਜਪਾ ਯੁਵਾ ਮੋਰਚਾ ਹੁਸ਼ਿਆਰਪੁਰ ਵੱਲੋਂ ਮਮਤਾ ਬੈਨਰਜੀ ਦਾ ਤੇ ਟੀਐਮਸੀ ਸਰਕਾਰ ਵੈਸਟ ਬੰਗਾਲ ਦਾ ਪੁਤਲਾ ਫੂਕਿਆ ਗਿਆ ਹੈ, ਜੋ ਕਿ ਡਾਕਟਰ ਰਮਨ ਘਈ ਜੀ, ਪ੍ਰਭਾਰੀ ਯੁਵਾ ਮੋਰਚਾ ਹੁਸ਼ਿਆਰਪੁਰ ਜੀ ਦੀ ਅਧਿਅਕਸ਼ਤਾ ਵਿੱਚ ਹੋਇਆ ਹੈ। ਇਹ ਸਾਰਾ ਜਿਹੜਾ ਮਸਲਾ ਹੈ, ਇਹ ਸੰਦੇਸ਼ਖਾਲੀ ਜਗ੍ਹਾ ਹੈ ਵੈਸਟ ਬੰਗਾਲ ਦੇ ਵਿੱਚ। ਉੱਥੇ ਭਾਜਪਾ ਮਹਿਲਾ ਦੀਆਂ ਜਿਹੜੀਆਂ ਵਰਕਰਾਂ ਆ, ਉਹਨਾਂ ਨਾਲ ਟੀਐਮਸੀ ਸਰਕਾਰ ਦੇ ਜਿਹੜੇ ਨੇਤਾ ਨੇ, ਉਹਨਾਂ ਵੱਲੋਂ ਧੱਕਾ ਕੀਤਾ ਗਿਆ ਹੈ, ਜੋ ਕਿ ਬਹੁਤ ਹੀ ਨਿੰਦਨੀय ਉਹਨਾਂ ਦਾ ਕਾਰਿਆ ਹੈ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਾਂਗੇ, ਰਾਸ਼ਟਰਪਤੀ ਜੀ ਅੱਗੇ ਇਹੀ ਬੇਨਤੀ ਕਰਾਂਗੇ ਕਿ ਇਦਾਂ ਦਾ ਜਿਹੜਾ ਮਸਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਵੈਸਟ ਬੰਗਾਲ ਦੇ ਵਿੱਚ ਤੁਰੰਤ ਹੀ ਰਾਸ਼ਟਰਪਤੀ ਸ਼ਾਸਨ ਲਗਾ ਕੇ, ਤਾਂ ਕਿ ਸਥਿਤੀ ਜਿਹੜੀ ਹੈਗੀ ਆ ਕੰਟਰੋਲ ਦੇ ਵਿੱਚ ਆਵੇ।